ਦੋ ਹਜ਼ਾਰ ਚੌਦਾਂ 'ਚ ਮੈਂ ਪਹਿਲੀ ਵਾਰ ਭਾਰਤੀ ਪਾਰਲੀਮੈਂਟ ਵਾਸਤੇ ਚੁਣਿਆ ਗਿਆ ਸੰਗਰੂਰ ਤੋਂ, ਤਾਂ ਸਰਟੀਫਿਕੇਟ ਮਿਲਿਆ ਮੈਨੂੰ। ਆਮ ਤੌਰ ਤੇ ਸਰਟੀਫਿਕੇਟ ਲੈ ਕੇ ਜਿੱਤਣ ਵਾਲਾ ਉਮੀਦਵਾਰ ਆਪਣੇ ਪ੍ਰਧਾਨ ਦੇ ਘਰ ਜਾਂਦਾ ਤਾਂ ਧੰਨਵਾਦ ਕਰਦਾ, ਬਣਦਾ ਵੀ ਹੈ। ਤਾਂ ਮੈਂ ਮੈਨੂੰ ਯਾਦ ਹੈ ਸੋਲਾਂ ਮਈ ਨੂੰ ਰਿਜ਼ਲਟ ਆਇਆ ਸੀ, ਸਤਾਰਾਂ ਮਈ ਨੂੰ ਮੈਂ ਆਪਣਾ ਸਰਟੀਫਿਕੇਟ ਲੈ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ 'ਚ ਰੱਖਤਾ ਸੀ ਕਿ ਸ਼ਹੀਦ ਆਜ਼ਮ, ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ, ਇਹੋ ਜਿਹੇ ਐਮਪੀਸ਼ਿਪ ਦੇ ਸਰਟੀਫਿਕੇਟਾਂ ਨੂੰ ਤੁਸੀਂ ਠੁੱਡਾ ਨਹੀਂ ਮਾਰਦੇ। ਹਜ਼ਾਰਾਂ ਐਮਪੀਸ਼ਿਪ ਦੇ ਸਰਟੀਫਿਕੇਟ ਤੁਹਾਡੀ ਕੁਰਬਾਨੀ ਤੋਂ ਥੱਲੇ ਨੇ, ਪਰ ਮੈਂ ਅੱਜ ਤੁਹਾਡੇ ਕੋਲੋਂ ਆਸ਼ੀਰਵਾਦ ਲੈਣ ਆਇਆ ਕਿ ਮੈਂ ਉਸ ਪਾਰਲੀਮੈਂਟ ਜਾ ਰਿਹਾ ਜਿੱਥੇ ਤੁਸੀਂ ਇੱਕ ਆਵਾਜ਼ ਕਰਨ ਵਾਲਾ ਬੰਬ ਸੁੱਟ ਕੇ ਬੋਲੀ ਸਰਕਾਰ ਦੇ ਕੰਨ ਖੋਲਣ ਦੀ ਕੋਸ਼ਿਸ਼ ਕੀਤੀ ਸੀ, ਤੇ ਮੈਂ ਵੀ ਉੱਥੇ ਜਨਤਾ ਵੱਲੋਂ ਜ਼ੁਬਾਨ ਦੇ ਬੰਬਾਂ ਨਾਲ ਸਰਕਾਰਾਂ ਤੱਕ ਲੋਕਾਂ ਦੀਆਂ ਗੱਲਾਂ ਪਹੁੰਚਾਉਂਗਾ। ਮੈਂ ਆਸ਼ੀਰਵਾਦ ਲੈਣ ਆਇਆ। ਉਸ ਦਿਨ ਮੈਂ ਬਸੰਤੀ ਪੱਗ ਬੰਨੀ ਸੀ, ਪਾਰਲੀਮੈਂਟ ਦੇ ਵਿੱਚ ਪੱਗ ਬੰਨ ਕੇ ਗਿਆ ਸੀ, ਸਹੁੰ ਚੁੱਕੀ ਸੀ ਤੇ ਇਨਕਲਾਬ ਜਿੰਦਾਬਾਦ ਦਾ ਨਾਰਾ ਸਹੁੰ ਚੁੱਕਣ ਵੇਲੇ ਲਾਇਆ ਸੀ। ਉਸ ਤੋਂ ਬਾਅਦ ਲਗਾਤਾਰ ਇਹ ਪੱਗ ਜਿਹੜੀ ਹੈ ਇਹ ਮੈਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਰਹਿੰਦੀ ਹੈ। ਅਸੀਂ ਕੋਈ ਪੱਗ ਬੰਨ ਕੇ ਭਗਤ ਸਿੰਘ ਨਹੀਂ ਬਣ ਸਕਦੇ, ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਇਹ ਜ਼ਿੰਮੇਵਾਰੀ ਦਾ ਅਹਿਸਾਸ ਰਹਿੰਦਾ ਹੈ ਕਿ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ। ਭਗਤ ਸਿੰਘ ਉਹਨਾਂ ਨੂੰ ਕਦੇ ਵੀ ਡਰ ਨਹੀਂ ਸੀ ਇਸ ਗੱਲ ਦਾ ਜਾਂ ਕੋਈ ਸ਼ੱਕ ਨਹੀਂ ਸੀ ਕਿ ਆਜ਼ਾਦੀ ਆਊਗੀ ਜਾਂ ਨਾ। ਇਹ ਤਾਂ ਉਹਨਾਂ ਨੂੰ ਪੱਕਾ ਪਤਾ ਸੀ, ਕਹਿੰਦੇ ਦੇਸ਼ ਤਾਂ ਆਜ਼ਾਦ ਹੋਊਗਾ, ਆਜ਼ਾਦੀ ਆਊਗੀ, ਪਰ ਇੱਕ ਗੱਲ ਦੀ ਬਹੁਤ ਵੱਡੀ ਚਿੰਤਾ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਆਊਗਾ। ਬਿਲਕੁਲ ਸਹੀ ਉਹਨਾਂ ਦੀ ਚਿੰਤਾ ਸਾਬਤ ਹੋਈ। ਆਜ਼ਾਦੀ ਤੋਂ ਬਾਅਦ ਜਿਹੜੇ ਲੋਕ ਆਏ, ਅੱਜ ਆ ਦੇਖ ਲਓ, ਆਜ਼ਾਦੀ ਸੰਤਾਲੀ ਦੀ ਪਚੱਤਰ ਸਾਲ, ਸਤੱਤਰ ਸਾਲ ਹੋ ਗਏ, ਹਜੇ ਤੱਕ ਟੋਬਿਆਂ ਤੇ ਸੀਵਰੇਜਾਂ ਤੇ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਹੀ ਉੱਚੀਆਂ ਚੱਕੀ ਜਾਂਦੇ ਹਾਂ ਹਜੇ ਤੱਕ। ਜਿਹੜੀ ਆਜ਼ਾਦੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਸੀ ਉਹ ਪਹੁੰਚੀ ਨਹੀਂ ਸੀ। ਪਿਛਲੇ ਦੋ ਸਾਲ ਤੋਂ ਅੱਜ ਦੇ ਦਿਨ ਅਸੀਂ ਸੰਭਾਲਿਆ ਜਦੋਂ ਆਉਂਦਾ, ਸਭ ਤੋਂ ਪਹਿਲਾ ਫੈਸਲਾ ਕੀਤਾ ਗਿਆ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ, ਆਮ ਤੌਰ ਤੇ ਪਹਿਲਾਂ ਮੁੱਖ ਮੰਤਰੀ ਦੀ ਫੋਟੋ ਲੱਗਦੀ ਹੁੰਦੀ ਸੀ, ਚਾਹੇ ਦਿੱਲੀ 'ਚ ਉਹ ਪੰਜਾਬ ਦਾ ਦਫ਼ਤਰ ਪੰਜਾਬ ਭਵਨ ਹੈ ਜਾਂ ਕੋਈ ਹੋਰ ਦਫ਼ਤਰ ਨੇ, ਚਾਹੇ ਉਹ ਕਲਕੱਤੇ 'ਚ ਨੇ ਪੰਜਾਬ ਦੇ ਦਫ਼ਤਰ ਜਿੰਨੇ, ਪੰਜਾਬ ਦੇ ਸਾਰੇ ਦਫ਼ਤਰਾਂ 'ਚ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲੱਗੂਗੀ। ਇੱਕ ਨੇ ਆਜ਼ਾਦੀ ਲੈ ਕੇ ਦਿੱਤੀ, ਦੂਜੇ ਨੇ ਆਜ਼ਾਦੀ ਨੂੰ ਸੰਭਾਲ ਕੇ ਸਾਰਿਆਂ ਲਈ ਬਰਾਬਰਤਾ ਦਾ ਸੰਵਿਧਾਨ ਲਿਖਿਆ। ਅੱਜ ਕਰੋੜਾਂ ਲੋਕ ਸੁਣ ਰਹੇ ਹੋਣਗੇ, ਅੱਜ ਦੋਸਤੋ ਦੋਨੇ ਚੀਜ਼ਾਂ ਹੀ ਖਤਰੇ 'ਚ ਨੇ, ਆਜ਼ਾਦੀ ਵੀ, ਕਿਉਂਕਿ ਜਦੋਂ ਹੀ ਕੋਈ ਬੋਲਦਾ ਕੁਛ, ਜਦੋਂ ਹੀ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਸਰਕਾਰ ਦੀ ਕੋਈ ਆਲੋਚਨਾ ਕਰਦਾ, ਚੱਕ ਕੇ ਈਡੀ ਆ ਜਾਂਦੀ ਹੈ, ਸੀਬੀਆਈ ਆ ਜਾਂਦੀ ਹੈ, ਇਨਕਮ ਟੈਕਸ ਆ ਜਾਂਦਾ ਹੈ, ਡਰਾਉਣ ਦੀਆਂ ਕੋਸ਼ਿਸ਼ਾਂ, ਤੇ ਦੂਜੇ ਪਾਸੇ ਸੰਵਿਧਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ। ਸੁਪਰੀਮ ਕੋਰਟਾਂ ਦੇ ਫੈਸਲੇ ਬਦਲੇ ਜਾ ਰਹੇ ਨੇ। ਸੁਪਰੀਮ ਕੋਰਟ ਦੀ ਜਿਹੜੀ ਬੈਂਚ ਹੈ ਉਹਦਾ ਕੋਈ ਫੈਸਲਾ ਹੋਵੇ, ਉਹਨੂੰ ਦੁਬਾਰਾ ਆਰਡੀਨੈਂਸ ਲਿਆ ਕੇ ਬਦਲ ਦਿੱਤਾ ਜਾਂਦਾ ਹੈ। ਡੈਮੋਕ੍ਰੈਟਿਕ ਤਰੀਕੇ ਨਾਲ ਚੁਣੀਆਂ ਹੋਈਆਂ ਸਰਕਾਰਾਂ ਨੂੰ ਕੰਮ ਨਹੀਂ ਕਰਨ ਦਿੱਤੇ ਜਾਂਦੇ। ਇਹ ਤਾਂ ਨਹੀਂ ਸੋਚਿਆ ਸੀ ਭਗਤ ਸਿੰਘ ਜੀ ਹੋਰਾਂ ਨੇ ਕਿ ਇਸ ਤਰ੍ਹਾਂ ਦੀ ਆਜ਼ਾਦੀ ਹੋਊਗੀ ਕਿ ਅਸੀਂ ਕਿਸੇ ਇੱਕ ਖਾਸ ਸਟੇਟ ਨੂੰ ਵੰਚਿਤ ਰੱਖਾਂਗੇ, ਉਹਦੇ ਅਧਿਕਾਰਾਂ ਤੋਂ ਵਾਂਝੇ ਰੱਖਾਂਗੇ, ਇਹ ਨਹੀਂ ਸੋਚਿਆ ਸੀ। ਸੋ ਇਸ ਕਰਕੇ ਅੱਜ ਮੈਂ ਇੱਥੇ ਆਇਆ ਦੁਬਾਰਾ ਕਿ ਆਪਾਂ ਜ਼ਿੰਮੇਵਾਰੀਆਂ ਦਾ ਅਹਿਸਾਸ ਉਹਨੂੰ ਚੇਤੇ ਰੱਖੀਏ ਕਿ ਹਜੇ ਜ਼ਿੰਮੇਵਾਰੀਆਂ ਆਪਣੀਆਂ ਸ਼ੁਰੂ ਹੋਈਆਂ ਨੇ। ਲੋਕਾਂ ਨੇ ਤਾਂ ਆਪਣੇ ਫਰਜ਼ ਨਿਭਾਤੇ ਜੀ, ਹੁਣ ਫਰਜ਼ ਨਿਭਾਉਣ ਦੀ ਵਾਰੀ ਆਪਣੀ ਹੈ। ਤਾਂ ਅਸੀਂ ਦੋ ਸਾਲਾਂ 'ਚ, ਮੈਂ ਉਂਗਲਾਂ ਤੇ ਗਿਣਦਾ ਤਾਂ ਜੇ ਆਪਾਂ ਜਿਹਨੂੰ ਕਹਿੰਦੇ ਆ ਮੋਟਾ ਮੋਟਾ ਹਿਸਾਬ ਦੇ ਦਈਏ ਦੋ ਸਾਲਾਂ ਦਾ, ਤਾਂ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਸਰਕਾਰੀ ਨੌਕਰੀਆਂ, ਪੈਂਹਠ ਹਜ਼ਾਰ ਕਰੋੜ ਤੋਂ ਉੱਪਰ ਨਿਵੇਸ਼ ਇੰਡਸਟਰੀ ਦਾ, ਟਾਟਾ ਸਟੀਲ ਵਰਗੀਆਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਆਪਣਾ ਸੈਕੰਡ ਬਿਗੇਸਟ, ਦੂਜਾ ਸਭ ਤੋਂ ਵੱਡਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਉਹ ਲੁਧਿਆਣੇ 'ਚ ਲੱਗ ਰਿਹਾ ਹੈ। ਜਰਮਨੀ ਦੀਆਂ ਕੰਪਨੀਆਂ ਆ ਰਹੀਆਂ ਨੇ। ਮੈਡੀਕਲ ਕਾਲਜਾਂ ਦੀ ਗੱਲ ਕੀਤੀ ਹੈ, ਮੈਡੀਕਲ ਕਾਲਜ ਬਣਾਏ ਜਾ ਰਹੇ ਨੇ। ਹੁਸ਼ਿਆਰਪੁਰ ਤੇ ਕਪੂਰਥਲਾ ਸ਼ੁਰੂ ਹੋ ਗਿਆ, ਸੰਗਰੂਰ ਦਾ ਪੰਜਾਬ ਬਚਾਓ ਵਾਲਿਆਂ ਨਾਲ ਝਗੜਾ ਚੱਲਦਾ ਹੈ, ਉਹ ਕਹਿੰਦੇ ਅਸੀਂ ਬਣਨ ਨਹੀਂ ਦੇਣਾ, ਇਹ ਜ਼ਮੀਨ ਫਲਾਨਿਆਂ ਦੀ ਧਮਕਿਆਂ ਦੀ ਹੈ, ਕਿਉਂਕਿ ਉਹਨਾਂ ਨੇ ਤਾਂ ਪੈਸੇ ਆਪਦੇ ਕਮਾਉਣੇ ਹੁੰਦੇ ਨੇ। ਜਦੋਂ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਜੇ ਮੁੱਖ ਮੰਤਰੀ ਦੀਆਂ ਆਪਦੀਆਂ ਹੀ ਬੱਸਾਂ ਚੱਲਦੀਆਂ ਹੋਣਗੀਆਂ, ਉਹ ਕਿਉਂ ਚਾਹੂਗਾ ਕਿ ਸਰਕਾਰੀ ਬੱਸਾਂ ਫਾਇਦੇ 'ਚ ਚਲੀਆਂ ਜਾਣ? ਜੇ ਮੁੱਖ ਮੰਤਰੀ ਦੇ ਆਪਦੇ ਪ੍ਰਾਈਵੇਟ ਸਕੂਲ ਹੋਣਗੇ ਜਾਂ ਸਕੂਲਾਂ 'ਚ ਹਿੱਸਾ ਹੋਊਗਾ, ਉਹ ਕਿਉਂ ਚਾਹੂਗਾ ਸਰਕਾਰੀ ਸਕੂਲਾਂ ਦੀ ਪੜ੍ਹਾਈ ਵਧੀਆ ਹੋ ਜੇ? ਜੇ ਮੁੱਖ ਮੰਤਰੀ ਦੇ ਆਪਦੇ ਹਸਪਤਾਲ ਹੋਣ ਜਾਂ ਹਸਪਤਾਲਾਂ 'ਚ ਹਿੱਸਾ ਹੋਊਗਾ, ਕਮਿਸ਼ਨ ਲੈਂਦਾ ਹੋਊਗਾ, ਉਹ ਕਿਉਂ ਚਾਹੂਗਾ ਸਰਕਾਰੀ ਹਸਪਤਾਲਾਂ 'ਚ ਮਸ਼ੀਨਾਂ ਆ ਜਾਣ ਜਾਂ ਦਵਾਈਆਂ ਆ ਜਾਣ? ਉਹ ਤਾਂ ਚਾਹੂਗਾ ਉੱਧਰ ਜਾਣ ਲੋਕ। ਸੋ ਇਹ ਮੈਡੀਕਲ ਕਾਲਜ ਦੀ ਮੈਨੂੰ ਕਿੱਥੋਂ ਆਈ, ਮੈਨੂੰ ਇਹ ਆਈਡੀਆ ਕਿੱਥੋਂ ਆਇਆ? ਜਦੋਂ ਮੈਨੂੰ you Ukraine ਚੋਂ ਚਾਰ ਸੌ ਦੇ ਕਰੀਬ ਮੁੰਡੇ ਕੁੜੀਆਂ ਨੂੰ ਇੱਥੇ ਵਾਪਸ ਲਿਆਉਣਾ ਪਿਆ, ਕਿਉਂਕਿ ਉਹ ਜੰਗ ਲੱਗ ਗਈ ਸੀ, ਉਹ ਫਸ ਗਏ ਸੀ। ਜਦੋਂ ਮੈਨੂੰ ਮਿਲਣ ਆਏ ਉਹ ਤੇ ਉਹਦੇ ਮਾਪੇ ਉਹਨਾਂ ਦੇ, ਮੈਨੂੰ ਮੇਰੇ ਰੌਂਗਟੇ ਖੜੇ ਹੋ ਗਏ ਦੇਖ ਕੇ ਕਿ ਕੋਈ ਨਲਾਇਕ ਬੱਚੇ ਨਹੀਂ ਸੀ ਉਹ, ਜਾਂ ਕੋਈ ਘੱਟ ਨੰਬਰਾਂ ਵਾਲੇ ਬੱਚੇ ਨਹੀਂ ਸੀ ਕਿ ਇੱਥੇ ਐਡਮਿਸ਼ਨ ਨਹੀਂ ਮਿਲੀ ਉੱਥੇ ਮਿਲ ਜਾਂਦੀ ਹੈ। ਨੋ, ਅਠਾਨਵੇਂ ਪਰਸੈਂਟ, ਅਠਾਨਵੇਂ ਪੁਆਇੰਟ ਪੰਜ ਪਰਸੈਂਟ, ਅਠਾਨਵੇਂ ਪੁਆਇੰਟ ਨੌਂ ਪਰਸੈਂਟ, ਨੜਿੰਨਵੇਂ ਪੁਆਇੰਟ ਚਾਰ ਪਰਸੈਂਟ ਵਾਲੇ ਬੱਚੇ। ਮੈਂ ਕਿਹਾ ਜੀ ਫਿਰ ਤੁਸੀਂ ਇੱਥੇ ਕਿਉਂ ਨਹੀਂ? ਕਹਿੰਦੇ ਜੀ ਇੱਥੇ ਤਾਂ ਸੀਟਾਂ ਉਹਨੇ ਕੋਟਾ ਮੁੱਕ ਜਾਂਦਾ ਜੀ, ਆਹ ਫਲਾਨੇ ਦਾ ਕੋਟਾ ਇਹ ਚ ਲੈ ਲਓ, ਇਹ ਚ ਇੰਨੇ ਕਰੋੜ ਲੱਗਣਗੇ, ਆਹ ਕੋਟਾ ਇਹ 'ਚ ਇਹ 'ਚ ਲੈ ਲਓ, ਇਹ 'ਚ ਇੰਨੇ ਕਰੋੜ ਲੱਗਣਗੇ। ਜਿਹੜਾ ਕੰਮ ਉਹ ਕਹਿੰਦੇ ਇੱਥੇ ਤਿੰਨ ਕਰੋੜ ਚ ਹੁੰਦਾ, ਉਹ ਉੱਥੇ ਤਿੰਨ ਤੀਹ ਲੱਖ ਚ ਹੁੰਦਾ। ਤਾਂ ਗਿਆ ਜੀ ਉੱਥੇ। ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਬਾਰੇ ਸੋਚਿਆ ਕਿ ਸ਼ਹੀਦ ਆਜ਼ਮ ਭਗਤ ਸਿੰਘ ਹੋਰੀਂ ਕੀ ਸੋਚਦੇ ਹੋਣਗੇ, ਉਹਨਾਂ ਦੀ ਆਤਮਾ ਕੀ ਸੋਚਦੀ ਹੋਊਗੀ। ਪੱਚੀ ਸਾਲ ਪਹਿਲਾਂ ਆਜ਼ਾਦ ਹੋਇਆ ਮੁਲਕ ਉਹ ਯੂਕਰੇਨ, ਪੱਚੀ ਸਾਲ ਪਹਿਲਾਂ ਆਜ਼ਾਦ ਹੋਏ ਮੁਲਕ ਦੇ ਵਿੱਚ ਸਾਡੇ ਬੱਚੇ ਮੈਡੀਕਲ ਦੀ ਸਿੱਖਿਆ ਲੈਣ ਜਾ ਰਹੇ ਨੇ ਤੇ ਸਾਨੂੰ ਪਝੱਤਰ ਸਾਲ ਹੋ ਗਏ, ਅਸੀਂ ਅਜੇ ਕੋਟਾ ਸਿਸਟਮ 'ਚ ਹੀ ਫਸੇ ਹੋਏ ਹਾਂ। ਸਾਡੇ ਇੰਨੀ ਮਹਿੰਗੀ ਪੜ੍ਹਾਈ ਹੈ ਕਿ ਆਮ ਬੰਦਾ ਸੋਚ ਹੀ ਨਹੀਂ ਸਕਦਾ। ਸੋ ਅਸੀਂ ਫਿਰ ਫੈਸਲਾ ਕੀਤਾ ਕਿ ਮੈਡੀਕਲ ਕਾਲਜ ਪੰਜਾਬ 'ਚ ਖੋਲਾਂਗੇ ਅਸੀਂ। ਇਸ ਇਲਾਕੇ ਦੀ ਵੀ ਵਾਰੀ ਆਊਗੀ, ਤੁਸੀਂ ਮੰਗ ਕੀਤੀ ਹੈ, ਇਸ ਇਲਾਕੇ ਦੇ ਵਿੱਚ ਵੀ।
ਇਹਦੇ ਨਾਲ ਧੰਨਵਾਦ। ਇਹਦੇ ਨਾਲ ਕੀ ਹੋਊਗਾ? ਜਦੋਂ ਪੜ੍ਹਾਈ ਮਿਲੀ, ਸਸਤੀ ਪੜ੍ਹਾਈ ਮਿਲੀ ਬੱਚਿਆਂ ਨੂੰ, ਤਾਂ ਸਾਡੇ ਬੱਚੇ ਡਾਕਟਰ ਬਣਨਗੇ, ਗਰੀਬੀਆਂ ਚੱਕਣਗੇ ਘਰਾਂ ਦੀਆਂ। ਉਹ ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਉਹ ਇੰਨੀ ਸ਼ਾਨਦਾਰ ਪੜ੍ਹਾਈ ਹੈ। ਜਿੰਨੇ ਵੀ ਅੰਮ੍ਰਿਤਸਰ ਦੇ ਵਿੱਚ ਸਕੂਲ ਆਫ ਐਮੀਨੈਂਸ ਖੁੱਲਿਆ, ਇੱਕ ਲੁਧਿਆਣੇ 'ਚ ਖੁੱਲਿਆ। ਤੁਸੀਂ ਜਿੱਥੇ ਨੇੜੇ ਪੈਂਦਾ ਕਦੇ ਜਾਓ ਮੱਥਾ ਟੇਕਣ ਅੰਮ੍ਰਿਤਸਰ ਦਰਬਾਰ ਸਾਹਿਬ ਜਾਂ ਦੁਰਗਿਆਣਾ ਮੰਦਿਰ ਜਾਂ ਬਾਘਾ ਬਾਰਡਰ ਦੇਖਣ ਜਾਓ, ਛੇਹਰਟਾ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਹੈ, ਜ਼ਰੂਰ ਦੇਖ ਕੇ ਆਇਓ। ਮੈਂ ਇਹ ਫੈਸਲਾ ਕੀਤਾ ਹੋਇਆ ਹੈ, ਪ੍ਰਮਾਤਮਾ ਨੇ ਸਮੱਤ ਬਖਸ਼ੀ ਤਾਂ ਆਉਣ ਵਾਲੇ ਦਿਨਾਂ 'ਚ ਮੇਰਾ ਸੁਪਨਾ ਪੂਰਾ ਹੋਊਗਾ ਕਿ ਮੈਂ ਪੰਜਾਬ ਦੇ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣਾ ਚਾਹੁੰਦਾ। ਹੁਣ ਮਜਬੂਰੀ ਹੈ ਕਿ ਆਪਣੇ ਬੱਚਿਆਂ ਨੂੰ ਪ੍ਰਾਈਵੇਟ 'ਚ ਪੜ੍ਹਾ ਲਓ, ਜਿੱਥੇ ਲੱਖਾਂ ਰੁਪਈਆਂ ਦੀ ਫੀਸ ਹੈ। ਸਰਕਾਰੀ 'ਚ ਤੁਸੀਂ ਪੜ੍ਹਾਓਗੇ ਤਾਂ ਬੱਚਿਆਂ ਦਾ ਫਿਊਚਰ ਕੋਈ ਨਹੀਂ ਹੈਗਾ। ਇਹ ਸਰਕਾਰੀ ਸਕੂਲਾਂ ਦਾ ਹਾਲ ਹੀ ਇਹ ਕਰਤਾ ਸੀ ਗੌਰਮੈਂਟਾਂ ਨੇ। ਤਾਂ ਮਜਬੂਰੀ ਹੈ, ਜਾਂ ਅਨਪੜ੍ਹ ਰੱਖ ਲਓ ਜਾਂ ਫਿਰ ਲੱਖਾਂ ਰੁਪਈਆ ਜੇ ਤੁਹਾਡੇ ਕੋਲ ਹੈਗਾ ਕੋਈ ਗਹਿਣੇ ਗੱਟੇ ਜਾਂ ਜ਼ਮੀਨ ਥੋੜੀ ਚਾਰ ਖੁੱਡ ਹੈਗੀ ਆ, ਉਹ ਵੇਚ ਕੇ ਤਾਂ ਜਵਾਕ ਪੜ੍ਹਾ ਲਓ। ਫਿਰ ਦੂਜੀ ਮਜਬੂਰੀ, ਜਾਂ ਤਾਂ ਮੰਜੇ ਤੇ ਪਏ ਆਪਣੇ ਰਿਸ਼ਤੇਦਾਰ ਦੀ ਜਾਂ ਆਪਣੇ ਬਜ਼ੁਰਗਾਂ ਦੀ ਮੌਤ ਦਾ ਇੰਤਜ਼ਾਰ ਕਰੋ, ਜਾਂ ਫਿਰ ਲੱਖਾਂ ਰੁਪਈਆ ਲਾ ਕੇ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਓ, ਕਿਉਂਕਿ ਸਰਕਾਰੀ 'ਚ ਮਸ਼ੀਨਾਂ ਹੈ ਨਹੀਂ, ਨਾ ਡਾਕਟਰ ਨਾ ਦਵਾਈਆਂ। ਇਹ ਇਹ ਮਜਬੂਰੀਆਂ ਹੋ ਗਈਆਂ। ਪਰਮਾਤਮਾ ਸੁੱਖ ਰੱਖੇ। ਅੱਜ ਸ਼ਹੀਦ ਆਜ਼ਮ ਹੋਰਾਂ ਦੀ ਧਰਤੀ ਤੇ ਖੜੇ ਹਾਂ। ਆਉਣ ਵਾਲੇ ਛੇ ਸੱਤ ਮਹੀਨਿਆਂ 'ਚ, ਸਿਰਫ ਛੇ ਸੱਤ ਮਹੀਨਿਆਂ 'ਚ ਮਜਬੂਰੀ ਮਰਜ਼ੀ 'ਚ ਬਦਲੂਗੀ ਕਿ ਤੁਹਾਡੀ ਮਰਜ਼ੀ ਹੈ, ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਇਲਾਜ ਇੱਕੋ ਜਿਹਾ, ਪਰ ਉਧਰ ਪੈਸੇ ਨਹੀਂ ਲੱਗਦੇ ਸਰਕਾਰੀ 'ਚ। ਇਸੇ ਤਰ੍ਹਾਂ ਹੀ ਤੁਹਾਡੀ ਮਰਜ਼ੀ ਹੈ, ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ ਸਕੂਲ 'ਚ ਪੜਾਉਣਾ ਸਰਕਾਰੀ 'ਚ ਪੜ੍ਹਾ ਲਿਓ, ਪੜ੍ਹਾਈ ਇੱਕੋ ਜਿਹੀ ਹੋਊਗੀ, ਮਰਜ਼ੀ ਤੁਹਾਡੀ ਹੋਊਗੀ। ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣਾ ਚਾਹੁੰਦਾ। ਵਿਦੇਸ਼ਾਂ 'ਚ ਵੀ ਇਦਾਂ ਹੀ ਹੈ, ਮੈਂ ਦੇਖਿਆ ਸਿਸਟਮ ਕਿ ਤੁਹਾਡੀ ਮਰਜ਼ੀ ਹੈ, ਜਿਹੜੇ ਮਰਜ਼ੀ ਸਕੂਲ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ, ਉੱਥੇ ਹੀ ਪ੍ਰਾਈਵੇਟ ਸਕੂਲ ਨੇ, ਪਰ ਪੜ੍ਹਾਈ ਦਾ ਕੋਈ ਫਰਕ ਨਹੀਂ। ਇਹ ਨਹੀਂ ਹੈਗਾ ਕਿ ਸਰਕਾਰੀ ਵਾਲਾ ਰਹਿ ਜਾਊਗਾ ਜਾਂ ਪ੍ਰਾਈਵੇਟ ਵਾਲਾ ਅੱਗੇ ਚੱਲ ਜਾਊ। ਨੋ, ਇਹ ਬੱਚੇ ਦੀ ਅਗਲੀ ਮਿਹਨਤ ਤੇ ਡਿਪੈਂਡ ਕਰਦਾ। ਸੋ ਇਸ ਕਰਕੇ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਨੇ ਇੱਕ ਲਿਖਿਆ, ਜਦੋਂ ਕੋਈ ਬੰਦਾ ਜਨੂਨੀ ਹੋ ਜੇ, ਕਿਸ ਪੱਧਰ ਤੱਕ ਉਹ ਬੰਦਾ ਜਨੂਨੀ ਹੋ ਸਕਦਾ ਹੈ? ਜੇ ਦੇਸ਼ ਸੇਵਾ ਦਾ ਜਨੂਨ ਹੋ ਜੇ, ਦੇਸ਼ ਦੀ ਧਰਤੀ ਨਾਲ ਪਿਆਰ ਹੋ ਜੇ। ਫਿਰ ਸ਼ਹੀਦ ਆਜ਼ਮ ਨੇ ਲਿਖਿਆ ਸੀ ਇੱਕ ਜਗ੍ਹਾ ਤੇ, ਭਗਤ ਸਿੰਘ ਹੋਰਾਂ ਨੇ, ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੀ ਤਬੀਅਤ ਸੇ, ਕਿ ਜਿਹੜੀ ਮੇਰੀ ਕਲਮ ਹੈ ਲਿਖਣ ਵਾਲੀ, ਉਹ ਮੇਰੇ ਸੁਭਾਅ ਤੋਂ ਇੰਨੀ ਜਾਣੂ ਹੋ ਗਈ, ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੀ ਤਬੀਅਤ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤਾਂ ਇਨਕਲਾਬ ਲਿਖਾ ਜਾਤਾ ਹੈ। ਤਾਂ ਇਸ ਤਰ੍ਹਾਂ ਦਾ ਜਨੂਨ ਜਿਹੜਾ ਹੈ ਉਹ ਬਹੁਤ ਘੱਟ, ਬਹੁਤ ਕਦੇ ਕਦੇ ਆਉਂਦੇ ਆ ਬੰਦੇ ਹਜੇ, ਉਹ ਵੀ ਬਾਈ ਤੇਈ ਸਾਲ ਦੀ ਉਮਰ 'ਚ ਤਾਂ ਸ਼ਹੀਦੀ ਹੋ ਗਈ ਸੀ। ਫਿਰ ਦੁੱਖ ਮੈਨੂੰ ਉਸ ਵੇਲੇ ਹੋਇਆ ਜਦੋਂ ਇਸ ਵਾਰ ਛੱਬੀ ਜਨਵਰੀ 'ਚ ਪੰਜਾਬ ਦੀ ਝਾਕੀ ਰਿਜੈਕਟ ਕਰਤੀ ਕੇਂਦਰ ਸਰਕਾਰ ਨੇ। ਮੈਂ ਕਿਹਾ ਯਾਰ ਤੁਸੀਂ ਆ ਕੀ ਕਰਨ ਲੱਗੇ ਹੋ ਵੀ ਤੁਸੀਂ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਜਾਂ ਕੋਈ ਆਜ਼ਾਦੀ ਦਾ ਸਮਾਗਮ ਪੰਜਾਬ ਦੀ ਹਾਜ਼ਰੀ ਤੋਂ ਬਿਨਾਂ ਮਨਾ ਲਓਗੇ? ਹੋ ਸਕਦਾ ਅੱਸੀ ਪਰਸੈਂਟ ਤੋਂ ਉੱਪਰ ਕੁਰਬਾਨੀਆਂ ਸਾਡੀਆਂ ਨੇ, ਤੇ ਕੁਰਬਾਨੀਆਂ ਸਾਡੀਆਂ ਨੇ ਤੇ ਸਾਡੀ ਝਾਕੀ ਰਿਜੈਕਟ ਕਰ ਰਹੇ ਹੋ ਤੁਸੀਂ। ਝਾਕੀ 'ਚ ਕੀ ਸੀਗਾ? ਤਿੰਨ ਝਾਕੀਆਂ ਸੀਗੀਆਂ। ਇੱਕ ਤਾਂ ਸੀਗਾ ਪੰਜਾਬ ਜਿਹੜੀ ਸ਼ਹੀਦੀਆਂ, ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਜੀ, ਜਲਿਆਂਵਾਲੇ ਬਾਗ ਦਾ ਸਾਕਾ, ਸਾਈਮਨ ਕਮਿਸ਼ਨ ਗੋ ਬੈਕ ਦਾ ਆ ਜਿਹੜਾ ਮਿਊਜ਼ੀਅਮ ਅੱਜ ਓਪਨ ਹੋਇਆ, ਇਹਦੇ 'ਚ ਵੀ ਦੇਖ ਹੈਗਾ ਸਾਰਾ ਕੁਝ। ਉਹ ਸੈਕੰਡ ਸੀ ਨਾਰੀ ਸ਼ਕਤੀ, Mai Bhago, first lady warrior of Sikhism. Mai Bhago ਦੀ ਦਲੇਰੀ ਨੂੰ ਸਭ ਜਾਣਦੇ ਨੇ, ਔਰ ਮਾਈ ਭਾਗੋ ਦੇ ਨਾਂ ਤੇ ਕਾਲਜ ਹੈ ਮੋਹਾਲੀ 'ਚ, ਕੁੜੀਆਂ ਨੂੰ ਫੌਜ ਭਰਤੀ ਹੋਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ ਸੀਗਾ। ਤੀਜਾ ਸੀ ਸਾਡਾ ਕਲਚਰ, ਫੁਲਕਾਰੀਆਂ, ਪੱਖੀਆਂ, ਸਾਗ, ਲੰਗਰ ਦੀ ਪ੍ਰਥਾ, ਹਵੇਲੀਆਂ। ਤਿੰਨ ਸੀ ਚ ਕੀ ਮਾੜੀ ਚੀਜ਼ ਆ ਬਈ? ਕਹਿੰਦੇ ਰਿਜੈਕਟ ਹੋ ਗਿਆ। ਮੈਂ ਕੌਣ, ਤੁਹਾਡੀ ਹਿੰਮਤ ਕਿਵੇਂ ਪੈ ਗਈ ਬਈ? ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੁੰਦੇ ਹੋ? ਤੁਸੀਂ ਕੌਣ ਹੁੰਦੇ ਹੋ ਕਰਤਾਰ ਸਿੰਘ ਸਰਾਭੇ ਹੋਰਾਂ ਨੂੰ ਰਿਜੈਕਟ ਕਰਨ ਵਾਲੇ, ਲਾਲਾ ਲਾਜਪਤ ਰਾਏ ਜੀ ਹੋਰਾਂ ਨੂੰ ਰਿਜੈਕਟ ਕਰਨ ਵਾਲੇ? ਕਿਹੜੇ ਦਾ ਕੌਣ ਬਾਬੂ ਨੇ ਉਹ? ਇਹ ਵੱਡੇ ਹੋ ਗਏ ਭਗਤ ਸਿੰਘ ਹੋਰਾਂ ਤੋਂ? ਮੈਂ ਸਖਤ ਇਤਰਾਜ਼ ਕੀਤਾ ਜੀ, ਤੁਸੀਂ ਪੜ੍ਹਿਆ ਹੋਣਾ। ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਉੱਥੇ ਤਾਂ ਇੱਕੋ ਹੀ ਦਿਖਾਉਣੀ ਸੀ, ਛੱਬੀ ਜਨਵਰੀ ਨੂੰ ਐਂ ਲੰਘ ਜਾਂਦੀ ਚਾਲੀ ਕੁ ਸਕਿੰਟ 'ਚ।
ਪਰ ਮੈਂ ਫਿਰ ਨਾ ਦਸ ਬਣਾ ਲਈਆਂ ਜੀ ਹੁਣ, ਯਾਨੀ ਕਿ ਤੀਹ ਤੀਹ ਇੱਕ ਝਾਕੀ ਤਿੰਨ ਤਿੰਨ ਹਿੱਸਿਆਂ 'ਚ ਹੈ, ਦਸ ਬਣਵਾ ਰੱਖੀਆਂ ਨੇ। ਰੋਜ਼ ਪਿੰਡਾਂ 'ਚ ਫਿਰਦੀਆਂ ਨੇ, ਕਿਤੇ ਨਾ ਕਿਤੇ ਤੁਸੀਂ ਵੀ ਦੇਖੀ ਹੋਣੀ, ਰੋਜ਼ ਪਿੰਡਾਂ 'ਚ ਫਿਰਦੀਆਂ ਨੇ। ਸਾਰੇ ਪੰਜਾਬ ਨੂੰ ਦਿਖਾਉ ਹੁਣ ਵੀ ਆਹ ਜਿਹੜੀ ਰਿਜੈਕਟ ਕੀਤੀ ਹੋਈ ਹੈ, ਇਹ ਕਿਹੜੇ ਮੂੰਹ ਨਾਲ ਹੁਣ ਵੋਟਾਂ ਮੰਗਣ ਆਉਣਗੇ, ਜਰਾ ਪੁੱਛ ਲਿਓ ਇਹਨਾਂ ਨੂੰ ਕਿ ਤੁਸੀਂ ਉਹੀ ਹੋ ਜਿਹਨੇ ਭਗਤ ਸਿੰਘ ਹੋਰਾਂ ਨੂੰ ਰਿਜੈਕਟ ਕੀਤਾ। ਬਾਅਦ ਚ ਮੈਨੂੰ ਕਹਿੰਦੇ हम लिख के दे देते हैं कि अगली पंद्रह अगस्त, अगली छब्बीस जनवरी, उससे अगली पंद्रह अगस्त, अगली छब्बीस, तीन साल अगले पंजाब की झांकी पहले नंबर पे आया करेगी। इस ये थोड़ा इसके बारे में लोगों को थोड़ा बोलना बंद कर दो। ਮੈਂ ਕਿਹਾ ਪੰਦਰਾਂ ਅਗਸਤ ਦੀ ਗਰੰਟੀ ਲਈ ਜਾਂਦੇ ਹੋ, ਤੁਹਾਨੂੰ ਪੱਕਾ ਪਤਾ ਪੰਦਰਾਂ ਅਗਸਤ ਨੂੰ ਤੁਸੀਂ ਹੀ ਸਿਲੈਕਟ ਕਰੋਗੇ? ਕੀ ਪਤਾ ਇੱਥੇ ਕਿਹਦੇ ਸਾਈਨ ਚੱਲਦੇ ਹੋਣ। ਇੱਥੇ ਪਤਾ ਲੱਗਦਾ ਲੋਕਤੰਤਰ 'ਚ ਵੱਡੇ ਵੱਡੇ ਜਿਹੜੇ ਸੋਚਦੇ ਹੁੰਦੇ ਅਸੀਂ ਕਦੇ ਹਾਰੇ ਹੀ ਨਹੀਂ ਸੀ, ਤੇ ਉਹ ਪਏ ਨੇ ਮਾਂਜੇ ਸਾਰੇ ਜਿਹੜੇ ਦੋ ਦੋ, ਦੋ ਸਾਲ ਪਹਿਲਾਂ ਜਿਨ੍ਹਾਂ ਨੇ ਸੋਚਿਆ ਵੀ ਨਹੀਂ ਸੀ। ਕਰ ਲਾਂਗੇ, ਕਰ ਲਾਂਗੇ। ਤੁਸੀਂ ਮਿਲ ਕੇ ਨਾ, ਇੱਕ ਮਿੰਟ ਇੱਕ ਮਿੰਟ, ਮੈਂ ਤੁਹਾਡੀ ਭਾਵਨਾਵਾਂ ਦੀ ਕਦਰ ਕਰਦਾ। ਤੁਸੀਂ ਲਿਖ ਕੇ ਪੂਰਾ ਪ੍ਰੋਪਰ ਲਿਖ ਕੇ, ਡੀਸੀ ਸਾਹਿਬ ਬੈਠੇ ਨੇ, ਤੁਸੀਂ ਦੇ ਕੇ ਜਾਓ ਔਰ ਤੁਹਾਨੂੰ ਅਸੀਂ ਬੁਲਾਵਾਂਗੇ, ਸਲਾਹ ਤੁਹਾਡੀ ਲਵਾਂਗੇ, ਕਿੱਥੇ ਤੇ ਕਿਵੇਂ ਤੇ ਕਿਹੋ ਜਿਹਾ ਬਣਾਉਣਾ ਹੈ, ਕਰ ਦਾਂਗੇ। ਬੈਠੋ ਬੈਠੋ। ਦੇਖੋ, ਅਸੀਂ ਉਹਨਾਂ ਨੂੰ ਕਿਹਾ ਕਿ ਅੱਜ ਵੀ ਆਜ਼ਾਦੀ ਨੂੰ ਬਚਾਉਣ ਵਾਸਤੇ ਅਸੀਂ ਖੜੇ ਹਾਂ। ਇੱਕ ਕਰੋੜ ਰੁਪਈਆ ਜੇ ਕੋਈ ਆਪਣਾ ਫੌਜੀ ਜਵਾਨ ਸ਼ਹੀਦ ਹੁੰਦਾ ਹੈ, ਇੱਕ ਕਰੋੜ ਰੁਪਈਆ ਭੋਗ ਤੋਂ ਪਹਿਲਾਂ ਉਹਦੇ ਘਰੇ ਪਹੁੰਚ ਜਾਂਦਾ ਜੀ, ਇੱਕ ਕਰੋੜ ਰੁਪਈਆ ਤੇ ਸਰਕਾਰੀ ਨੌਕਰੀ ਨਾਲ। ਪਹਿਲਾਂ ਕੀ ਕਰਦੇ ਸੀ? ਸ਼ਹੀਦ ਦੀ ਵਿਧਵਾ ਨੂੰ ਸਿਲਾਈ ਮਸ਼ੀਨ, ਬਸ ਆਹੀ ਆਹੀ ਕਦਰ ਪੈਂਦੀ ਸੀ। ਇਹਨਾਂ ਨੇ ਹੁਣ ਕੀ ਕੀਤਾ? ਅਗਨੀਵੀਰ ਸੈਂਟਰ ਨੇ ਚਲਾਈ ਅਗਨੀਵੀਰ, ਅਠਾਰਾਂ ਸਾਲ ਚ ਭਰਤੀ ਕਰਦੇ ਆ, ਛੇ ਮਹੀਨੇ ਦੀ ਟ੍ਰੇਨਿੰਗ ਹੈ, ਬਾਈ ਸਾਲ ਚ ਰਿਟਾਇਰ ਕਰ ਦਿੰਦੇ ਆ। ਤੇ ਚਲੋ ਇੱਕ ਵਾਰ ਤਾਂ ਮੁੰਡੇ ਹੋ ਗਏ ਭਰਤੀ, ਚਲੋ ਦੇਖਦੇ ਆ ਕੀ ਬਣਦਾ। ਪਹਿਲੀ ਸ਼ਹੀਦੀ ਹੋਈ ਮੌੜ ਕੋਲੇ ਪਿੰਡ ਹੈ, ਮੌੜ ਮੰਡੀ ਕੋਲੇ, ਤਾਂ ਇੱਕ ਐਸੀ ਘਟਨਾ ਪੰਜਾਬੀਆਂ ਨੇ ਦੇਖੀ ਜਿਹਨੂੰ ਹਰ ਬੰਦੇ ਨੇ ਨਿੰਦਿਆ ਵੀ ਤੇ ਦੁੱਖ ਵੀ ਪ੍ਰਗਟ ਕੀਤੇ ਤੇ ਰੌਂਗਟੇ ਵੀ ਖੜੇ ਹੋ ਗਏ ਕਿ ਕਿਵੇਂ ਅਗਨੀਵੀਰ ਦੇ ਉਹ ਯੰਗ ਮੁੰਡੇ ਨੂੰ ਦੋ ਸਿਵਲ ਕੱਪੜਿਆਂ 'ਚ ਫੌਜ ਵੱਲੋਂ ਭੇਜੇ ਹੋਏ ਦੋ ਮੁਲਾਜ਼ਮ ਪ੍ਰਾਈਵੇਟ ਐਂਬੂਲੈਂਸ 'ਚ ਲਿਆ ਕੇ ਉਹਨਾਂ ਦੇ ਪਿੰਡ, ਉਹਨਾਂ ਦੇ ਘਰੇ ਜਿਵੇਂ ਹਾਤੇ 'ਚ ਮਰਿਆ ਹੋਇਆ ਕਟਰੂ ਸਿੱਟੀ ਦਾ ਐਂ ਸਿੱਟ ਕੇ ਲਾਸ਼। ਉਹਨਾਂ ਨੂੰ ਇਹ ਸੀ ਲੋਕਾਂ ਨੂੰ ਉੱਥੇ ਵੀ ਪੂਰੇ ਫੌਜੀ ਸਨਮਾਨਾਂ ਨਾਲ ਲਾਸ਼ ਲਿਆਂਦੀ ਜਾਊਗੀ, ਸਲਾਮੀ ਦਿੱਤੀ ਜਾਊਗੀ, ਸਲੂਟ ਹੋਊਗਾ, ਹੈਨਾ? ਨਾ ਜੀ ਨਾ ਨਾ, ਕਹਿੰਦੇ ਕਹਿੰਦੇ ਜੀ ਇਹ ਅਗਨੀਵੀਰ ਹੈ, ਇਸ ਕੈਟਾਗਰੀ 'ਚ ਅਸੀਂ ਸਲੂਟ ਨਹੀਂ ਮਾਰਦੇ ਹੁੰਦੇ। ਮੈਨੂੰ ਪਤਾ ਲੱਗਿਆ, ਮੈਂ ਇਮੀਡੀਏਟਲੀ ਡੀਜੀਪੀ ਜੀ ਨੂੰ ਫੋਨ ਕਰਕੇ ਕਿਹਾ ਇਹ ਇਹਨਾਂ ਨਾਲ ਬਾਅਦ 'ਚ ਕਰਾਂਗੇ ਸਾਹਿਬ, ਪਰ ਮਾਨਸਾ ਪੁਲਿਸ ਵੱਲੋਂ ਆਪਾਂ ਉਹ ਸਲਾਮੀ ਦੇਣੀ ਹੈ ਜਿਹੜੀ ਸਰਕਾਰੀ ਸਨਮਾਨ ਹੁੰਦਾ ਹੈ ਸੰਸਕਾਰ ਤੇ। ਅਸੀਂ ਮਾਨਸਾ ਪੁਲਿਸ ਵੱਲੋਂ ਸੰਸਕਾਰ ਕਰਵਾਤਾ ਸਲਾਮੀ ਦੇ ਕੇ। ਬਾਅਦ 'ਚ ਮੈਂ ਉਹਨਾਂ ਦੇ ਘਰੇ ਗਿਆ, ਉਹਦਾ ਪਿਤਾ ਜੀ ਉਹ ਕਹਿੰਦਾ ਵੀ ਮੈਂ ਤਾਂ ਅਨਪੜ੍ਹ ਬੰਦਾ ਮਾਨ ਸਾਹਿਬ, ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ। ਮੈਂ ਤਾਂ ਆਪਣਾ ਪੁੱਤ ਫੌਜ 'ਚ ਕਰਾਇਆ ਸੀ, ਠੀਕ ਹੈ ਸ਼ਹੀਦ ਹੋ ਗਿਆ ਦੇਸ਼ ਵਾਸਤੇ, ਮੈਨੂੰ ਬਹੁਤ ਮਾਣ ਹੈ ਇਸ ਗੱਲ ਤੇ, ਮੈਂ ਸ਼ਹੀਦ ਦਾ ਪਿਤਾ, ਪਰ ਘੱਟੋ ਘੱਟ ਜਾਂਦੇ ਜਾਂਦੇ ਨੂੰ ਸਲੂਟ ਤਾਂ ਮਾਰ ਦਿੰਦੇ। ਆਹ ਦੁੱਖ ਹੈ। ਮੈਂ ਸਖਤ ਇਤਰਾਜ਼ ਕੀਤਾ ਕੇਂਦਰ ਕੋਲੇ, ਮੈਂ ਕਿਹਾ ਗਿਆਰਾਂ ਕਾਰਤੂਸ ਨਹੀਂ ਹੈਗੇ ਤੁਹਾਡੇ ਕੋਲੇ, ਤੁਹਾਨੂੰ ਚਲਾਉਣੇ ਨੇ, ਗਿਆਰਾਂ ਸਲੂਟ ਨਹੀਂ ਵੱਜਦੇ ਤੁਹਾਡੇ ਤੋਂ, ਤੁਸੀਂ ਸ਼ਹੀਦੀਆਂ ਦੇ ਵਿੱਚ ਵੀ ਰੈਂਕਿੰਗ ਕਰਤੀ, ਵਰਦੀ ਉਹਨਾਂ ਨੂੰ ਉਹੀ ਦੇਤੀ ਜਿਹੜੀ ਆਮ ਫੌਜ ਦੀ ਵਰਦੀ ਹੈ, ਹਥਿਆਰ ਵੀ ਉਹਨਾਂ ਨੂੰ ਉਹੀ ਦੇਤੇ ਜਿਹੜੇ ਆਮ ਫੌਜ ਵਰਤਦੀ ਹੈ, ਬਾਰਡਰ ਵੀ ਇੰਟਰਨੈਸ਼ਨਲ ਉਹੀ ਦੇਤਾ ਡਿਊਟੀ ਵਾਸਤੇ ਪਾਕਿਸਤਾਨ ਵਾਲਾ ਜਿਹਤੇ ਬਾਕੀ ਫੌਜ ਵੀ ਹੈ। ਪਰ ਨਹੀਂ, ਇੱਧਰਲੇ ਮੋਰਚੇ ਵਾਲਾ ਸ਼ਹੀਦ ਹੋ ਗਿਆ ਤਾਂ ਉਹਨੂੰ ਸ਼ਹੀਦ ਮੰਨਿਆ ਜਾਊਗਾ ਕਿਉਂਕਿ ਉਹ ਕਿਸੇ ਹੋਰ ਕੈਟਾਗਰੀ 'ਚ ਭਰਤੀ ਹੋਇਆ। ਇੱਥੇ ਇੱਧਰਲੇ ਮੋਰਚੇ ਵਾਲੇ ਨੂੰ ਗੋਲੀ ਵੱਜ ਗਈ, ਉਹ ਸ਼ਹੀਦ ਨਹੀਂ ਮੰਨਿਆ ਜਾਊ ਕਿਉਂਕਿ ਉਹ ਹੋਰ ਕੈਟਾਗਰੀ 'ਚ ਸ਼ਹੀਦ ਹੋਇਆ। ਕਮਾਲ ਹੈ ਯਾਰ, ਤੁਸੀਂ ਸਮਝਦੇ ਕੀ ਹੋ ਯਾਰ ਤੁਸੀਂ ਆਪਣੇ ਆਪ ਨੂੰ? ਤੁਸੀਂ ਦੇਸ਼ ਭਗਤੀਆਂ ਦੇ ਤੁਸੀਂ ਦਿਆ ਕਰੋਗੇ ਸਰਟੀਫਿਕੇਟ ਹੁਣ? ਸੋ ਮੈਂ ਸਖਤ ਇਤਰਾਜ਼ ਕੀਤਾ। ਅਗਲੀ ਇੱਕ ਹੋਰ ਖੰਨੇ ਖੰਨੇ ਕੋਲੇ ਪਿੰਡ ਹੈ, ਉੱਥੇ ਸ਼ਹੀਦੀ ਹੋਈ ਅਗਨੀਵੀਰ ਦੀ। ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿਤਾ, ਮੈਂ ਕਿਹਾ ਪਿਛਲੀ ਵਾਰ ਵਾਲੀ ਗਲਤੀ ਨਾ ਦੁਹਰਾ ਦਿਓ, ਪੰਜਾਬੀ ਨੇ ਪਿਆਰ ਨਾਲ ਭਾਵੇਂ ਸਾਡੀ ਜਾਨ ਲੈ ਲਿਓ, ਪਰ ਜੇ ਸਾਨੂੰ ਕੋਈ ਬਣਦਾ ਮਾਣ ਇੱਜ਼ਤ ਨਾ ਦੇਵੇ ਫਿਰ ਅਸੀਂ ਹੱਕ ਖੋਹਣੇ ਜਾਣਦੇ ਹੁੰਦੇ ਹਾਂ। ਉਦੋਂ ਬਾਅਦ ਮਹਾਰਾਸ਼ਟਰ 'ਚ ਇੱਕ ਸ਼ਹੀਦ ਹੋਇਆ, ਹੁਣ ਅਗਨੀਵੀਰਾਂ ਨੂੰ ਸਲਾਮੀ ਤੇ ਸ਼ਹੀਦ ਤੇ ਸਨਮਾਨ ਦੇਣ ਲੱਗ ਗਏ। ਇਹ ਐਂ ਠੀਕ ਆਉਂਦੇ, ਇਹ ਐਂ ਠੀਕ ਆਉਣਾ ਜੀ ਇਹ ਕੰਮ। ਪਰ ਮੈਂ ਇਕੱਲਾ ਲੜੀ ਜਾਂਦਾ ਬੀਜੇਪੀ ਨਾਲ, ਮੈਂ ਇਕੱਲਾ ਲੜ ਰਿਹਾ, ਸੈਂਟਰ ਨਾਲ ਮੇਰਾ ਹਰੇਕ ਮਹਿਕਮੇ ਨਾਲ ਇਕੱਲਾ ਲੜ ਰਿਹਾ। ਪੈਸੇ ਰੋਕੀ ਬੈਠਿਆ, ਅੱਠ ਹਜ਼ਾਰ ਕਰੋੜ ਰੋਕੀ ਬੈਠਿਆ ਰੋ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਆਂ ਦਾ, ਸੜਕਾਂ ਦਾ, ਅੱਠ ਪਚਵੰਜਾ ਸੌ ਦਾ ਇਕੱਲਾ ਉਹੀ ਹੈ, ਅੱਠ ਹਜ਼ਾਰ ਕਰੋੜ। ਸੋਚੋ, ਅੱਠ ਹਜ਼ਾਰ ਕਰੋੜ ਮੇਰੇ ਕੋਲੇ ਹੋਰ ਹੋਵੇ, ਮੈਂ ਕਿੰਨੇ ਹੋਰ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਨੌਕਰੀ ਦੇਵਾਂਗਾ, ਕਿੰਨੇ ਹੋਰ ਸਕੂਲ ਖੋਲੂੰਗਾ, ਕਿੰਨੇ ਹੋਰ ਹਸਪਤਾਲ ਖੋਲੂੰਗਾ, ਕਿੰਨੀਆਂ ਹੋਰ ਤੀਰਥ ਯਾਤਰਾਵਾਂ ਤੇ ਬਜ਼ੁਰਗਾਂ ਨੂੰ ਭੇਜਾਂਗੇ। ਪਰ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਆ ਹੁਣ ਅੱਜ ਤਿੰਨ ਚਾਰ ਵਜੇ ਕਹਿੰਦੇ ਆ ਵੋਟਾਂ ਦਾ ਐਲਾਨ ਹੋ ਜਾਣਾ। ਇਹ ਨਾ ਸੋਚੋ ਕਿ ਫਲਾਨੇ ਪਿੰਡ ਯਾਰ ਭਗਵੰਤ ਮਾਨ ਨਹੀਂ ਆਇਆ, ਨਹੀਂ ਤਾਂ ਉਹਨੂੰ ਵੋਟਾਂ ਪਾਉਣ ਦੇ। ਹੁਣ ਇਹ ਫਰਜ਼ ਆਪਣਾ ਸਾਰਿਆਂ ਦਾ ਹੈ, ਕਿਉਂਕਿ ਲੜਾਈ ਮੇਰੀ ਇਕੱਲੇ ਦੀ ਨਹੀਂ, ਇਹ ਲੜਾਈ ਪੰਜਾਬ ਦੀ ਇੱਜ਼ਤ, ਆਬਰੂ ਤੇ ਅਣਖ ਦੀ ਲੜਾਈ ਹੈ। ਮੈਨੂੰ ਤੇਰਾਂ ਚੋਂ ਤੇਰਾਂ ਸੀਟਾਂ, ਯਾਨੀ ਕਿ ਮੈਨੂੰ ਤੇਰਾਂ ਹੱਥ ਦੇ ਦਿਓ ਤੇ ਤੇਰਾਂ ਜ਼ੁਬਾਨਾਂ ਦੇ ਦਿਓ, ਮਜਾਲ ਇੱਕ ਰੁਪਈਆ ਵੀ ਉੱਥੇ ਰੋਕ ਕੇ ਦਿਖਾ ਦੇਣ ਸਾਡਾ। ਇਹ ਵਿਆਜ ਸਮੇਤ ਪੈਸੇ ਵਾਪਸ ਲੈ ਕੇ ਆਵਾਂਗੇ ਇੱਥੇ, ਜਿਹੜੇ ਪੰਜਾਬ ਦਾ ਹੱਕ ਬਣਦਾ, ਜਿਹੜਾ ਜੀ ਐਸ ਟੀ ਦਾ ਹੱਕ ਬਣਦਾ, ਟੈਕਸਾਂ ਦਾ ਹੱਕ ਬਣਦਾ, ਲੈ ਕੇ ਆਵਾਂਗੇ। ਬਾਕੀ ਉਹਨਾਂ ਬਾਰੇ ਮੈਂ ਕੀ ਬੋਲਾਂ ਜਿਨ੍ਹਾਂ ਨੇ ਖੁਦ ਹੀ ਪੰਜਾਬ ਲੁੱਟਿਆ ਤੇ ਆਪ ਹੀ ਸ਼ੁਰੂ ਕਰ ਰੱਖੀ ਹੈ ਪੰਜਾਬ ਬਚਾਓ ਯਾਤਰਾ। ਮੈਂ ਕਿਹਾ ਬਚਾਉਣਾ ਤਾਂ ਤੁਹਾਡੇ ਤੋਂ ਹੀ ਸੀ, ਤੁਸੀਂ ਕਿੱਧਰ ਨੂੰ ਤੁਰ ਪਏ? ਰੋਜ਼ ਤੁਰੇ ਹੁੰਦੇ, ਇੱਧਰ ਨੂੰ ਤੁਰ ਪਏ, ਕਦੇ ਇੱਧਰ ਨੂੰ ਤੁਰ ਪਏ। ਇੱਕ ਹੋਰ ਉਹ ਕਹਿੰਦੇ ਜੀ ਢੀਂਡਸੇ ਦੀ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਹੋ ਗਈ। ਮੈਂ ਕਿਹਾ ਵੀ ਕਿਹੜੇ ਘਰ 'ਚ ਵਾਪਸੀ ਹੋ ਗਈ ਇਹਨਾਂ ਦੀ? ਕਹਿੰਦੇ ਅਕਾਲੀ ਦਲ 'ਚ। ਮੈਂ ਕਿਹਾ ਆਪ ਹੀ ਨਿਕਲ ਜਾਂਦੇ ਨੇ, ਛੇ ਮਹੀਨਿਆਂ ਬਾਅਦ ਆਪ ਹੀ ਆ ਜਾਂਦੇ ਨੇ ਵੀ ਘਰ ਵਾਪਸੀ ਹੋ ਗਈ। ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਇਹਨਾਂ ਤੋਂ ਖੋਹੇ ਨੇ, ਉਹਨਾਂ 'ਚ ਵਾਪਸੀ ਹੋ ਕੇ ਦਿਖਾਵੇ, ਫੇਰ ਮੰਨ ਜਾਂਗੇ। ਜਿਹੜੇ ਇਹ ਘਰ ਵਾਪਸੀ ਨਹੀਂ ਹੈਗੀ, ਜਿਹੜੇ ਸਰ ਲੋਕਾਂ ਦੇ ਦਿਲਾਂ 'ਚ ਵਾਪਸੀ ਹੋਵੇ ਨਾ, ਫੇਰ ਪਤਾ ਲੱਗੂਗਾ। ਲੋਕ ਤਾਂ ਸ਼ਕਲ ਦੇਖ ਕੇ ਰਾਜੀ ਨਹੀਂ ਇਹਨਾਂ ਦੀ ਵੀ ਯਾਰ ਜੇ ਕਿਤੇ ਧੜਕੀ ਧੜਕੀ ਟੀਵੀ ਤੇ ਵੀ ਮੱਥੇ ਲੱਗ ਜਾਏ, ਅਗਲਾ ਕਹਿੰਦਾ ਯਾਰ ਘੰਟਾ ਕੁ ਰੁਕ ਜਾਓ ਯਾਰ, ਕੋਈ ਪਾਠ ਪੂਜਾ ਕਰ ਲਓ ਯਾਰ, ਧੜਕੀ ਮੱਥੇ ਲੱਗ ਗਿਆ ਕੰਮ ਨਹੀਂ ਹੋਣਾ। ਇਹੀ ਹਾਲ ਇਹਨਾਂ ਦਾ, ਦੂਜਿਆਂ ਦਾ, ਕਾਂਗਰਸੀਆਂ ਦਾ। ਉਹ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ, ਇਹ ਦੂਜੇ ਵੀ ਆਪਦਾ ਪਰਿਵਾਰ ਆਪਦਾ ਪਰਿਵਾਰ। ਪੰਜਾਬ ਬਾਰੇ ਤਾਂ ਗੱਲ ਹੀ ਨਹੀਂ ਕਰਦਾ ਕੋਈ। ਪੰਜਾਬ ਪੰਜੂਬ ਨਹੀਂ ਹੈਗਾ ਇਹਨਾਂ ਦੇ ਦਿਲ 'ਚ, ਪਰਿਵਾਰ ਤੋਂ ਸ਼ੁਰੂ ਹੁੰਦਾ ਇਹਨਾਂ ਦਾ ਪੰਜਾਬ, ਪਰਿਵਾਰ ਤੇ ਮੁੱਕ ਜਾਂਦਾ ਪੰਜਾਬ। ਮੈਂ ਕਦੇ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਜਿਹੜੇ ਜਿੱਥੇ ਤੱਕ ਤੁਸੀਂ ਮੈਨੂੰ ਪਹੁੰਚਾਤਾ, ਮੈਂ ਨਹੀਂ ਕਦੇ ਸੋਚਿਆ ਸੀ ਇੱਥੇ ਤੱਕ ਪਹੁੰਚ ਜਾਂਗੇ। ਪਰ ਕਈ ਵਾਰੀ ਪਰਮਾਤਮਾ ਨੇ ਕੁਝ ਹੋਰ ਸੋਚਿਆ ਹੁੰਦਾ, ਤੁਹਾਨੂੰ ਕੋਈ ਵਿਧੀ ਵਿਧਾਨ ਬਣਾ ਕੇ ਤੁਹਾਡੇ ਤੋਂ ਕੋਈ ਕੰਮ ਕਰਾਉਣਾ ਹੁੰਦਾ। ਤਾਂ ਜੇ ਮੈਨੂੰ ਪੈਨ ਦਿੱਤਾ ਤਾਂ ਮੈਂ ਤਾਂ ਲੋਕਾਂ ਦੇ ਹੱਕ 'ਚ ਚਲਾਉਂਗਾ। ਹਰ ਰੋਜ਼ ਲੋਕ ਪੱਕੀ ਫੈਸਲੇ ਹੁੰਦੇ ਨੇ, ਮੈਂ ਗਿਣਾ ਕਿਤਾਬਾਂ ਬਣ ਜਾਣਗੀਆਂ ਦੋ ਸਾਲਾਂ 'ਚ ਹੀ। ਹਜੇ ਤਾਂ ਦੇਖਿਓ ਸੀ ਆਉਣ ਵਾਲੇ ਤਿੰਨ ਸਾਲ, ਤੇ ਦੋ ਸਾਲਾਂ 'ਚ ਇਹਨਾਂ ਦਾ ਹਾਲ ਦੇਖੋ ਤੁਸੀਂ, ਇੱਕ ਦੂਜੇ 'ਚ ਵੱਜਦੇ ਫਿਰਦੇ ਆ, ਮੈਨੂੰ ਗਾਲਾਂ ਕੱਢਦੇ ਫਿਰਦੇ ਆ, ਲੋਕਾਂ ਨਾਲ ਲੜਦੇ ਫਿਰਦੇ ਆ। ਦੋ ਸਾਲਾਂ 'ਚ ਇਹਨਾਂ ਦਾ ਹਾਲ ਹੋ ਗਿਆ। ਜਦੋਂ ਦੋ ਸਾਲ ਹੋਰ ਲੰਘ ਗਏ ਆਪਣੀ ਗਵਰਨਮੈਂਟ ਦੇ ਸਫਲਤਾਪੂਰਵਕ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਇੱਟਾਂ ਰੋੜੇ ਮਾਰਨ ਲੱਗ ਜਾਣਗੇ ਯਾਰ।
ਕਿਉਂਕਿ ਇਹਨਾਂ ਨੂੰ ਰਾਜਨੀਤੀ ਤੋਂ ਬਿਨਾਂ ਹੋਰ ਕੋਈ ਕੰਮ ਆਉਂਦਾ ਨਹੀਂ। ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੋਣੇ, ਹੋਰ ਤਾਂ ਕੋਈ ਕੰਮ ਆਉਂਦਾ ਨਹੀਂ। ਕੁਰਸੀਆਂ ਵਾਲਾ ਕੰਮ ਤੁਸੀਂ ਖੋਹ ਲਿਆ ਇਹਨਾਂ ਤੋਂ, ਫਿਰਦੇ ਨੇ ਬਜਦੇ। ਉਹ ਕਾਂਗਰਸ ਦਾ ਇਹ ਨਹੀਂ ਪਤਾ ਲੱਗਦਾ ਕੌਣ ਕਿਹੜੇ ਕਿਹੜੇ ਧੜੇ 'ਚ ਹੈ। ਕੱਲ ਮੈਂ ਫੋਟੋ ਦੇਖੀ ਜਾਵਾਂ, ਕਹਿੰਦੇ ਸੁਨੀਲ ਜਾਖੜ ਮਹਾਰਾਣੀ ਪਰਨੀਤ ਕੌਰ ਨੂੰ ਸ਼ਾਮਲ ਕਰਾਉਣਗੇ। ਮੈਂ ਕਿਹਾ ਕਿਹੜੀ ਪਾਰਟੀ ਵੱਲੋਂ ਚੱਲ ਰਿਹਾ ਕੰਮ ਇਹ? ਉਹ ਕਹਿੰਦੇ ਬੀਜੇਪੀ ਵੱਲੋਂ। ਅੱਛਾ ਅੱਛਾ। ਮੈਂ ਕਿਹਾ ਪਹਿਲਾਂ ਤਾਂ ਮੈਂ ਇਕੱਠੇ ਹੁੰਦੇ ਸੀ ਕਾਂਗਰਸ 'ਚ, ਹੁਣ ਉੱਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ। ਆਹੀ ਕੰਮ ਹੈ ਬਸ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪ ਹੀ ਆਪਦੇ ਸਰੋਪਾ ਪਾਉਂਦੇ ਨੇ, ਉਹਦੇ ਪਾ ਦਿੰਦਾ, ਕਹਿੰਦਾ ਤੂੰ ਮੇਰੇ ਪਾ ਦੇ। ਚਲੋ ਜੀ, ਬਹੁਤ ਮਜ਼ਬੂਤੀ ਮਿਲੀ ਜੀ, ਮਜ਼ਬੂਤੀ ਮਿਲੀ। ਕਮਾਲ ਹੈ ਯਾਰ। ਮਤਲਬ ਉਹ ਅੱਜ ਸਵੇਰੇ ਦੇਖਿਆ ਮੈਂ, ਉਹ ਇੱਕ ਰਾਜਕੁਮਾਰ ਵੇਰਕਾ ਦੱਸੀ ਜਾਵੇ ਪਾਰਟੀਆਂ ਨਹੀਂ ਬਦਲਣੀਆਂ ਚਾਹੀਦੀਆਂ ਇਦਾਂ। ਮੈਂ ਕਿਹਾ ਇਹ ਕਿਹੜੀ ਚ ਅੱਜ ਕੱਲ ਕਈਆਂ ਨੂੰ ਤਾਂ ਆਪਦੇ ਡਰਾਈਵਰ ਨੂੰ ਪੁੱਛਣਾ ਪੈਂਦਾ ਤੜਕੇ ਵੀ ਅੱਜ ਆਪਾਂ ਭੋਗ ਤੇ ਚੱਲੇ ਹਾਂ, ਕਿਹੜੀ ਪਾਰਟੀ ਵੱਲੋਂ ਸ਼ਰਧਾਂਜਲੀ ਦੇਣੀ ਹੈ, ਕਿਉਂਕਿ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਮੇਰੀ ਪੁਰਾਣੀ ਪਾਰਟੀ ਦਾ ਨਾਂ ਲੈ ਜਾਂਦੇ ਆ। ਆ ਇਹਨਾਂ ਦੀ ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ। ਦੋਜੀਆਂ ਵਾਲੇ ਮੋਟਰਸਾਈਕਲ ਵਰਗੇ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਹੀ ਖੜ ਜਾਂਦਾ। ਇਹਨਾਂ ਤੋਂ ਖਹਿੜਾ ਛਡਾਓ ਯਾਰ, ਇਹਨਾਂ ਨੂੰ ਮੂੰਹ ਨਾ ਲਾਇਓ ਕਿਰਪਾ ਕਰਕੇ। ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਕਦੋਂ ਕਿੱਧਰ ਨੂੰ ਹੋ ਜਾਣਾ। ਆਪਦੇ ਵਰਗਿਆਂ ਨੂੰ ਜਿਤਾਓ ਜਿਹੜੇ ਤੁਹਾਡੇ 'ਚ ਰਹਿੰਦੇ ਨੇ, ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਇਹੋ ਜਿਹੇ ਬੰਦਿਆਂ ਨੂੰ ਜਿਤਾਓ। ਅੱਜ ਆਪਾਂ ਪੰਜਾਬ ਦਾ ਬਜਟ, ਸ਼ਾਨਦਾਰ ਬਜਟ ਪੇਸ਼ ਕੀਤਾ। ਜੇ ਇਕੱਲੇ ਦੋ ਸਾਲ ਦਾ ਬਜਟ ਲਾ ਲਈਏ ਨਾ, ਅੱਜ ਦੇ ਦਿਨ ਤੋਂ ਲੈ ਕੇ ਪਿਛਲੇ ਦੋ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਲੈ ਕੇ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਤੱਕ, ਤਾਂ ਸਾਡਾ ਕਮਾਲ ਦੀ ਅਸੀਂ ਜਿਹੜੀ ਬਜਟ ਦੇ ਵਿੱਚ ਆਪਣੀ ਖਜ਼ਾਨੇ 'ਚ ਵਾਧਾ ਹੋਇਆ, ਜੀਐਸਟੀ 'ਚ ਸਤਾਈ ਪਰਸੈਂਟ ਅਪ ਹੋਏ ਆ, ਐਕਸਾਈਜ਼ ਦੇ ਵਿੱਚ ਅਪ ਹੋਏ ਆ, ਮਾਈਨਿੰਗ ਦੇ ਵਿੱਚ ਅਪ ਹੋਏ ਆ, ਸਟੈਂਪ ਪੇਪਰ ਸਟੈਂਪ ਡਿਊਟੀ 'ਚ ਅਪ ਹੋਏ ਆ। ਪਰ ਸਾਨੂੰ ਉਹ ਵਾਧੇ ਵਾਲਾ ਬਜਟ ਜਦੋਂ ਸਾਨੂੰ ਪਿੱਛੇ ਜਿਹੜੇ ਕਰਜ਼ੇ ਲੈ ਕੇ ਛੱਡ ਕੇ ਗਏ ਨੇ ਉਹਦੇ ਵਿੱਚ ਪਾਉਣਾ ਪੈਂਦਾ, ਤਾਂ ਫਿਰ ਉਹ ਘਾਟੇ ਵਾਲਾ ਹੋ ਜਾਂਦਾ। ਕਰਾਂਗੇ ਠੀਕ, ਸਾਥ ਦਿਓ, ਕਰਾਂਗੇ ਠੀਕ। ਉਹੀ ਖਜ਼ਾਨਾ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਫ੍ਰੀ ਆਉਂਦੀ ਹੈ ਜੀ? ਨੀਅਤ ਸਾਫ਼ ਹੈ।